ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੰਡੀਗੋ ਟਾਟਾ ਗੱਡੀ ਹੈ ਜਿਹੜੀ ਹੈ ਸੜ ਕੇ ਸਵਾਹ ਹੋ ਚੁੱਕੀ ਹੈ।
ਬੇਟੇ, ਅਸੀਂ ਇੱਥੋਂ ਲੰਘ ਰਹੇ ਸੀਗੇ ਤੇ ਇੱਕਦਮ ਉਹਦੇ ਵਿੱਚੋਂ ਧੂੰਆਂ ਨਿਕਲਿਆ। ਅਸੀਂ ਸਾਈਡ ਤੇ ਰੋਕੀ ਹੈ ਤੇ ਇੱਕਦਮ ਉਹਦੇ ਵਿੱਚੋਂ ਅੱਗ ਭੜਕ ਪਈ ਹੈ।
ਇਹ ਗੱਡੀ ਰੋਡ ਦੇ ਉੱਤੇ ਅਚਾਨਕ ਜਾ ਰਹੀ ਸੀਗੀ, ਇਹ ਬੈਟਰੀ ਵਗੈਰਾ ਕੋਈ ਸ਼ਾਰਟ ਹੋ ਗਈ ਹੈ ਤਾਰ, ਤੇ ਸ਼ਾਰਟ ਹੋਣ ਕਰਕੇ ਜਿਹੜੀ ਹੈ ਵੀ ਉਹ ਅੱਗ ਲੱਗ ਗਈ।
Ludhiana Live ਦੇਖ ਰਹੇ ਹੋ ਤੁਸੀਂ, ਮੈਂ ਹਾਂ ਯੂਐਮ ਬੇਰੀ। ਐਲੀਵੇਟਡ ਰੋਡ ਦੇ ਉੱਤੇ ਮੌਜੂਦ ਹਾਂ, ਜਿੱਥੇ ਕਿ ਇੱਕ ਟਾਟਾ ਇੰਡੀਗੋ ਗੱਡੀ ਨੂੰ ਜਿਹੜੀ ਆ ਅੱਗ ਲੱਗ ਜਾਂਦੀ ਹੈ। ਅੱਗ ਇੰਨੀ ਕੁ ਭਿਅੰਕਰ ਲੱਗ ਜਾਂਦੀ ਹੈ ਕਿ ਸਾਰੀ ਗੱਡੀ ਜਲ ਕੇ ਜਿਹੜੀ ਹੈ ਰਾਖ ਹੋ ਜਾਂਦੀ ਹੈ। ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਦੀ ਹੈ। ਪੁਲਿਸ ਪ੍ਰਸ਼ਾਸਨ ਤੇ ਪਹੁੰਚਣ ਤੋਂ ਬਾਅਦ ਜਿਹੜਾ ਕੀ ਹੈ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਜਾਂਦਾ ਹੈ। ਫਾਇਰ ਬ੍ਰਿਗੇਡ ਵੀ ਜਿਹੜੀ ਹੈ ਮੌਕੇ ਤੇ ਅੱਗ ਨੂੰ ਜਿਹੜੀ ਹੈ ਬੁਝਾਉਂਦੀ ਹੈ ਤੇ ਹੁਣ ਇਸ ਦੇ ਵਿੱਚ ਪਤਾ ਨਹੀਂ ਲੱਗ ਰਿਹਾ ਕਿ ਕਿਸੇ ਦੀ ਜਾਨ ਬਚੀ ਹੈ ਕਿ ਨਹੀਂ ਬਚੀ ਹੈ। ਪੁਲਿਸ ਵਾਲਿਆਂ ਨਾਲ ਗੱਲਬਾਤ ਵੀ ਕਰਾਂਗੇ, ਪਰ ਗੱਡੀ ਦੇ ਹਾਲਾਤ ਦੇਖ ਸਕਦੇ ਹੋ, ਸੜ ਕੇ ਸਵਾਹ ਹੋ ਗਈ ਹੈ ਗੱਡੀ। ਕੀ ਕਾਰਨ ਸੀ ਇਹ ਗੱਡੀ ਨੂੰ ਅੱਗ ਲੱਗਣ ਦਾ? ਕੀ ਇਸ ਦੇ ਵਿੱਚ ਕੋਈ ਸ਼ਾਰਟ ਸਰਕਟ ਹੋਇਆ ਸੀਗਾ, ਕੀ ਹੋਇਆ ਸੀਗਾ, ਕੁਛ ਹਜੇ ਪਤਾ ਨਹੀਂ ਲੱਗ ਪਾ ਰਿਹਾ। ਮਾਲਕ ਵੀ ਇੱਥੇ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਪੁਲਿਸ ਪ੍ਰਸ਼ਾਸਨ ਵੀ ਇੱਥੇ ਜਿਹੜਾ ਟ੍ਰੈਫਿਕ ਦੇ ਨੇ ਉੱਥੇ ਮੌਜੂਦ ਨੇ, ਇਹਨਾਂ ਦਾ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਿਰ ਗੱਡੀ ਨੂੰ ਜਿਹੜੀ ਕੀ ਹੈ ਕਿਸ ਤਰ੍ਹਾਂ ਅੱਗ ਲੱਗੀ।
ਇਹ ਗੱਡੀ ਰੋਡ ਦੇ ਉੱਤੇ ਅਚਾਨਕ ਜਾ ਰਹੀ ਸੀਗੀ, ਇਹ ਬੈਟਰੀ ਵਗੈਰਾ ਕੋਈ ਸ਼ਾਰਟ ਹੋ ਗਈ ਹੈ ਤਾਰ, ਤੇ ਸ਼ਾਰਟ ਹੋਣ ਕਰਕੇ ਜਿਹੜੀ ਹੈ ਵੀ ਉਹ ਅੱਗ ਲੱਗ ਗਈ।
ਤੇ ਸਰ, ਕਿੰਨੇ ਕੁ ਜਾਣੇ ਅੰਦਰ ਸਵਾਰ ਸੀਗੇ?
ਮੈਂ ਕਿਹਾ ਤਿੰਨ ਚਾਰ ਵਿਅਕਤੀ ਸੀਗੇ।
ਹਾਂਜੀ, ਤੇ ਹੁਣ ਉਹ ਠੀਕ ਨੇ ਜਾਂ ਕਿੱਦਾਂ ਨੇ?
ਬਿਲਕੁਲ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਉਹ ਠੀਕ ਠਾਕ ਨੇ।
ਠੀਕ ਹੈ। ਤੇ ਸਰ, ਸ਼ਾਰਟ ਸਰਕਟ ਨਾਲ ਹੋਈ ਹੈ?
ਹਾਂ, ਸ਼ਾਰਟ ਹੋਈ ਹੈ।
ਤੇ ਮੌਕੇ ਤੇ ਫਾਇਰ ਬ੍ਰਿਗੇਡ ਕਿੰਨੀ ਦੇਰ ਬਾਅਦ ਪਹੁੰਚੀ?
ਫਾਇਰ ਬ੍ਰਿਗੇਡ ਨਾਲ ਹੀ ਆ ਗਈ, ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਨਾਲ ਹੀ ਫਾਇਰ ਬ੍ਰਿਗੇਡ ਪਹੁੰਚ ਗਈ।
ਜਾਨੀ ਨੁਕਸਾਨ ਤਾਂ ਨਹੀਂ ਹੈ ਕੋਈ?
ਨਹੀਂ, ਕੋਈ ਨੁਕਸਾਨ ਨਹੀਂ ਹੈ।
ਸੋ ਜਾਨੀ ਨੁਕਸਾਨ ਹਜੇ ਦੱਸਿਆ ਜਾ ਰਿਹਾ ਕਿ ਕੋਈ ਨਹੀਂ ਹੋਇਆ। ਤਿੰਨ ਜਿਹੜੇ ਨੇ ਸਵਾਰ ਸੀਗੇ ਤੇ ਗੱਲਬਾਤ ਕਰਦੇ ਹਾਂ ਮਾਲਕ ਦੇ ਨਾਲ ਕਿ ਬੈਟਰੀ ਨੂੰ ਜਿਹੜਾ ਕਿ ਇਹ ਦੱਸਿਆ ਜਾ ਰਿਹਾ ਕਿ ਸ਼ਾਰਟ ਸਰਕਟ ਹੋਇਆ ਸੀਗਾ, ਤੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਤੁਸੀਂ ਹੋ ਗੱਡੀ ਦੇ ਮਾਲਕ?
ਹਾਂਜੀ।
ਹਾਂਜੀ ਸਰ।
ਸਾਰੇ ਮਾਲਕ ਹੀ ਖੜੇ ਨੇ।
ਨਹੀਂ ਸਰ, ਤੁਸੀਂ ਹੋ ਗੱਡੀ ਦੇ ਮਾਲਕ?
ਹਾਂਜੀ।
ਸਰ, ਕੀ ਹੋਇਆ ਸੀਗਾ?
ਬੇਟੇ, ਅਸੀਂ ਇੱਥੋਂ ਲੰਘ ਰਹੇ ਸੀਗੇ ਤੇ ਇੱਕਦਮ ਉਹਦੇ ਵਿੱਚੋਂ ਧੂੰਆਂ ਨਿਕਲਿਆ। ਅਸੀਂ ਸਾਈਡ ਤੇ ਰੋਕੀ ਹੈ ਤੇ ਇੱਕਦਮ ਉਹਦੇ ਵਿੱਚੋਂ ਅੱਗ ਭੜਕ ਪਈ ਹੈ।
ਕਿੰਨੇ ਕੁ ਜਾਣੇ ਸਵਾਰ ਸੀ ਸਰ?
ਬਸ ਅਸੀਂ ਦੋ ਹੀ ਸੀਗੇ ਜੀ, ਮੈਂ ਤੇ ਮਿਸਟਰ ਪ੍ਰਦੀਪ ਹੈਗੇ ਨੇ, ਅਸੀਂ ਦੋ ਜਣੇ ਸੀਗੇ।
ਕਿੱਥੋਂ ਆ ਰਹੇ ਸੀ ਤੇ ਕਿੱਥੋਂ ਜਾ ਰਹੇ ਸੀਗੇ?
ਯਾਰ, ਆਪਣੇ ਆਫਿਸ ਤੋਂ ਆ ਰਹੇ ਸੀਗੇ, ਘਰ ਨੂੰ ਜਾ ਰਹੇ ਸੀਗੇ।
ਅੱਛਾ ਜੀ।
ਹਾਂਜੀ।
ਤੇ ਸਰ, ਦੱਸਿਆ ਜਾ ਰਿਹਾ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਬੈਟਰੀ ਨੂੰ ਅੱਗ ਲੱਗੀ ਹੈ ਜਾਂ ਕੋਈ ਸ਼ਾਰਟ ਸਰਕਟ ਹੋਇਆ?
ਬੈਟਰੀ ਬੂਟਰੀ ਨੂੰ ਕੁਝ ਨਹੀਂ ਲੱਗਿਆ, ਬੈਟਰੀ ਉੱਥੇ ਹੈਗੀ ਹੈ, ਠੀਕ ਠਾਕ ਪਈ ਹੋਈ ਹੈ, ਕੋਈ ਨਵੀਂ ਬੈਟਰੀ ਹੈ ਨਾਲੇ।
ਅੱਛਾ ਜੀ।
ਇਹ ਪਤਾ ਨਹੀਂ ਹੁਣ ਕੌਣ ਸਟੋਰੀ ਸੁਣਾ ਰਿਹਾ ਇਹ।
ਹਾਂਜੀ, ਠੀਕ ਹੈ। ਤੇ ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੈ?
ਨਹੀਂ ਨਹੀਂ, ਕੁਝ ਨਹੀਂ ਹੈਗਾ ਇਹੋ ਜਿਹਾ।
ਬਚਾਅ ਹੋ ਗਿਆ?
ਹਾਂਜੀ ਹਾਂ, ਬਿਲਕੁਲ ਬਚਾਇਆ ਜੀ।
ਸੋ ਮਾਲਕ ਦੇ ਨਾਲ ਵੀ ਗੱਲਬਾਤ ਕੀਤੀ ਕਿ ਕਹਿੰਦੇ ਕਿ ਉਹਨਾਂ ਦਾ ਜਿਹੜਾ ਕੀ ਹੈ ਜਾਨੀ ਨੁਕਸਾਨ ਕੁਝ ਨਹੀਂ ਹੋਇਆ, ਦੋ ਜਾਣੇ ਸਵਾਰ ਸੀਗੇ। ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿਲੋ ਕਿਲੋਮੀਟਰ ਜਿਹੜਾ ਕੀ ਹੈ ਜਾਮ ਲੱਗ ਜਾਂਦਾ ਵਾ ਜਦੋਂ ਗੱਡੀ ਨੂੰ ਜਿਹੜੀ ਕੀ ਅੱਗ ਲੱਗ ਜਾਂਦੀ ਹੈ। ਵੱਡਾ ਹਾਦਸਾ ਜਿਹੜਾ ਇੱਥੇ ਟਲ ਗਿਆ, ਜਿਹੜਾ ਕਿ ਜਾਨੀ ਨੁਕਸਾਨ ਵੀ ਨਹੀਂ ਹੋਇਆ, ਅੰਦਰ ਜਿਹੜੇ ਬੈਠੇ ਵਿਅਕਤੀਆਂ ਦਾ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। Fire brigade ਵੀ ਮੌਕੇ ਤੇ ਪਹੁੰਚ ਚੁੱਕੀ ਸੀ ਤੇ ਮੌਕੇ ਤੇ ਪ੍ਰਸ਼ਾਸਨ ਵੀ ਜਿਹੜਾ, ਪੁਲਿਸ ਪ੍ਰਸ਼ਾਸਨ ਵੀ ਜਿਹੜਾ ਇੱਥੇ ਪਹੁੰਚ ਚੁੱਕਿਆ ਸੀਗਾ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੰਡੀਗੋ ਟਾਟਾ ਗੱਡੀ ਹੈ ਜਿਹੜੀ ਹੈ ਸੜ ਕੇ ਸਵਾਹ ਹੋ ਚੁੱਕੀ ਹੈ। ਅੰਦਰ ਦੀ ਤਸਵੀਰ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਜਿਹੜਾ ਕਿ ਹਾਲੇ ਵੀ ਭਾਫ ਜਿਹੜੀ ਹੈ, ਹਾਲੇ ਵੀ ਗਰਮ ਗਰਮ, ਇੰਨੀ ਕੁ ਭਾਫ ਗਰਮ ਹੈ, ਹਾਲੇ ਵੀ ਜਿਹੜਾ ਕੀ ਹੈ ਧੂੰਆਂ ਗੱਡੀ ਚੋਂ ਨਿਕਲ ਰਿਹਾ ਵਾ, ਸੜ ਕੇ ਰਾਖ ਹੋ ਚੁੱਕੀ ਹੈ ਗੱਡੀ। ਤਸਵੀਰਾਂ ਦੇਖ ਸਕਦੇ ਹੋ ਕਿ ਮਾਲਕ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਇੱਦਾਂ ਦੀ ਕੋਈ ਸ਼ੋਰਟ ਸਰਕਟ ਨਹੀਂ ਹੋਈ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਕਿ ਦੱਸਿਆ ਜਾ ਰਿਹਾ ਕਿ ਬੈਟਰੀ ਵੱਲੋਂ ਸ਼ੋਰਟ ਸਰਕਟ ਹੋ ਗਈ ਸੀਗੀ। ਕੋਈ ਵੀ ਜਿਹੜਾ ਕੀ ਹੈ ਜਾਨੀ ਨੁਕਸਾਨ ਨਹੀਂ ਹੋਇਆ। ਜੁੜੇ ਰਹੋ Ludhiana Live ਦੇ ਨਾਲ, ਮੈਂ ਯੂਮ ਬੇਰੀ ਸੰਜੇ ਦੇ ਨਾਲ, ਧੰਨਵਾਦ।